ਤੁਹਾਨੂੰ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ 2 ਮਿੰਟ ਹੁਣ ਡਿਸਟਰਬੈਂਸ ਨਾ ਕਰਿਓ ਬੜਾ ਇੰਪੋਰਟੈਂਟ ਇਸ਼ੂ ਹੈ ਜਿਸ ਨੂੰ ਲੈ ਕੇ ਅੱਜ ਮੈਂ ਤੁਹਾਡੇ ਰਾਈ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹਣਾ ਹੈ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਲੋਕਲ ਐਮਐਲਏ ਗੁਰਦੇਵ ਸਿੰਘ ਸਿੱਖੋ ਸੇਖੋ ਤੇ ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ 2 ਮਿੰਟ ਇਹਨੂੰ ਬੰਦ ਕਰ ਲੋ ਯਾਰ ਬੜਾ ਇੰਪੋਰਟੈਂਟ ਇਸ਼ੂ ਆ ਡਾਕਟਰ ਰਾਜੀਵ ਸੂਦ ਜੀ ਕਿਵੇਂ ਇਸ ਯੂਨੀਵਰਸਿਟੀ ਨੂੰ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਜਿਹੜੀ 1998 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇਹ ਸਟੈਬਲਿਸ਼ ਕਰਕੇ ਪੰਜਾਬ ਨੂੰ ਤੇ ਸਾਡੇ ਇਲਾਕੇ ਨੂੰ ਬੜੀ ਵੱਡੀ ਦੇਣ ਸੀ ਇਹ ਦੋ ਓਨਲੀ ਮੈਡੀਕਲ ਸਾਇੰਸਸ ਯੂਨੀਵਰਸਿਟੀ ਇਨ ਪੰਜਾਬ ਜਿਹੜੀ ਮੈਡੀਕਲ ਸਾਇੰਸ ਦੀ এডੂਕੇਸ਼ਨ ਨੂੰ ਬਿਹਤਰ ਤਰੀਕੇ ਨਾਲ ਰੈਗੂਲੇਟ ਕਰਨ ਵਾਸਤੇ ਤਾਂਕਿ ਬਿਹਤਰ ਤਰੀਕੇ ਨਾਲ ਚੱਲ ਸਕੇ ਸਹੂਲਤ ਸਟੂਡੈਂਟਸ ਨੂੰ ਸਹੂਲਤ ਮੈਡੀਕਲ ਫੈਕਲਟੀ ਨੂੰ ਸਭ ਨੂੰ ਬਿਹਤਰ ਮਿਲ ਸਕੇ ਉਸ ਵਾਸਤੇ ਜਿਹੜੀ ਯੂਨੀਵਰਸਿਟੀ ਬਣਾਈ ਗਈ ਸੀ ਉਹ ਅੱਜ ਕਿਵੇਂ ਕਰਪਸ਼ਨ ਦਾ ਨੈਪੋਟイズਮ ਦਾ ਅੱਡਾ ਬਣ ਗਿਆ ਇਟ ਹੈਜ਼ ਬਿਕਮ ਅ ਟੈਨ ਆਫ ਨੈਪੋਟイズਮ ਐਂਡ ਕਰਪਸ਼ਨ ਟੂਡੇ ਸ਼ਰਮ ਆਉਂਦੀ ਹੈ ਕਿਵੇਂ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ ਉਹਨਾਂ ਨੇ ਇਸ ਯੂਨੀਵਰਸਿਟੀ ਨੂੰ ਆਪਣਾ ਪਰਸਨਲ ਜਗੀਰ ਬਣਾ ਕੇ ਮਨਮਰਜ਼ੀਆਂ ਇਸ ਕਦਰ ਹਾਵੀ ਹੋ ਗਈਆਂ ਸਾਰੇ ਕਾਨੂੰਨ ਛਿੱਕੇ ਟੰਗ ਕੇ ਸਾਰੇ ਰੂਲਸ ਰੈਗੂਲੇਸ਼ਨਸ ਵਾਇਲਟ ਕਰਕੇ ਕਿਵੇਂ ਇਸ ਯੂਨੀਵਰਸਿਟੀ ਨੂੰ ਆਪਦੀ ਪਰਸਨਲ ਜਗੀਰ ਦੀ ਤਰ੍ਹਾਂ ਮਨਮਰਜ਼ੀ ਨਾਲ ਚਲਾਇਆ ਜਾ ਰਿਹਾ ਹੈ ਮੈਂ ਤਾਂ ਇਹ ਕਹਿਣਾ ਚਾਹਣਾ ਫਿਰ ਜੇ ਇਸ ਤਰ੍ਹਾਂ ਹੀ ਯੂਨੀਵਰਸਿਟੀ ਨੇ ਚੱਲਣਾ ਹੈ ਤੁਹਾਡਾ ਕੰਮ ਕਰਨ ਦਾ ਸਟਾਈਲ ਇਹੀ ਰਹਿਣਾ ਤੇ ਫਿਰ ਬਾਬਾ ਫਰੀਦ ਦਾ ਨਾਂ ਕਿਉਂ ਬਦਨਾਮ ਕਰਦੇ ਹੋ ਜੋ ਹਾਲਾਤ ਬਣੇ ਹੋਏ ਐ ਵੈਸੇ ਵੀ ਇਹਨੂੰ ਆਮ ਆਦਮੀ ਪਾਰਟੀ ਡਾਕਟਰ ਰਾਜੀਵ ਸੂਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਦਾ ਨਾਂ ਹੀ ਆਪਾਂ ਬਦਲ ਦਿੰਨੇ ਕਿਉਂਕਿ ਨਾ ਤਾਂ ਕੋਈ ਸਰਕਾਰ ਦਾ ਕਾਨੂੰਨ ਇੱਥੇ ਲਾਗੂ ਹੋ ਰਿਹਾ ਨਾ ਕੋਈ ਰੂਲਸ ਐਂਡ ਰੈਗੂਲੇਸ਼ਨਸ ਪੰਜਾਬ ਸਰਕਾਰ ਵੱਲੋਂ ਜਿਹੜੇ ਫਰੇਮ ਕੀਤੇ ਗਏ ਆ ਉਹ ਫਾਲੋ ਹੋ ਰਿਹਾ ਜੇ ਸਭ ਕੁਝ ਆਪਦੀ ਮਨਮਰਜ਼ੀ ਨਾਲ ਕਰਨਾ ਫਿਰ ਆਪਦਾ ਨਾਂ ਵੀ ਨਖਾ ਲਓ ਯੂਨੀਵਰਸਿਟੀ ਦੇ ਬੋਰਡ ਤੇ ਮੈਂ ਕੁਝ ਚੀਜ਼ਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ ਤੁਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹੋ कि पिछले कुछ दिनों बड़िया खबर इस यूनिवर्सिटी चल रही है। भी देखो खबर पिछले दो तीन दिन चलिया कि विजिलेंस डिपार्टमेंट ने रेड की यूनिवर्सिटी केपलेट हुई विजिलेंस डिपार्टमेंट को ले, जिस तो बाद विजिलेंस के अफसर डीएसपी शायद केवल कृष्ण सिंह इंस्पैक्टर संदीप रिकॉर्ड लैंड वास्ते यूनिवर्सिटी गए ਉਥੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਕਿਵੇਂ ਵੱਦਸਲੂਕੀ ਕਰਕੇ ਸਰਕਾਰੀ ਅਫਸਰਾਂ ਨਾਲ ਉਹਨਾਂ ਨੂੰ ਆਪਦੀ ਡਿਊਟੀ ਕਰਨ ਤੋਂ ਰੋਕਿਆ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਮੈਂ ਤਾਂ ਇਹ ਵੀ ਡਿਮਾਂਡ ਕਰਦਾ ਹਾਂ ਕਿ ਦੋਨਾਂ ਤੇ ਫਾਰਦਰ ਅਬਸਟ੍ਰਕਸ਼ਨ ਆਫ ਜਸਟਿਸ ਸਰਕਾਰੀ ਮੁਲਾਜ਼ਮ ਨੂੰ ਆਪਦੀ ਡਿਊਟੀ ਕਰਨ ਤੋਂ ਰੋਕਣ ਵਾਸਤੇ ਸੰਬੰਧਿਤ ਧਾਰਾ ਦੇ ਵਿੱਚ ਪਰਚਾ ਵੀ ਦਰਜ ਹੋਣਾ ਚਾਹੀਦਾ ਤੇ ਇਹਨਾਂ ਨੂੰ ਅਰੈਸਟ ਵੀ ਕਰਨਾ ਚਾਹੀਦਾ। ਤੁਹਾਡੇ ਮੀਡੀਆ 'ਚ ਹੀ ਖਬਰਾਂ ਆਈਆਂ ਕਿ ਬੋਲ ਪਾਣੀ ਹੋਇਆ ਉੱਥੇ ਵਿਜੀਲੈਂਸ ਦੇ ਅਫਸਰਾਂ ਨਾਲ ਬਦਸਲੂਕੀ ਕੀਤੀ ਗਈ। ਕਿਵੇਂ ਉਹਨਾਂ ਨੂੰ ਇਹ ਪੁੱਛਿਆ ਗਿਆ ਤੁਸੀਂ ਕਿਦੇ ਆਰਡਰ ਦੇ ਨਾਲ ਇੱਥੇ ਆਏ ਹੋ? ਜੇ ਵਿਜੀਲੈਂਸ ਡਿਪਾਰਟਮੈਂਟ ਨੂੰ ਕੰਪਲੇਂਟ ਹੋਈ ਹੈ ਤੇ ਫਿਰ ਕੀ ਵਿਜੀਲੈਂਸ ਦੀ ਜ਼ਿੰਮੇਵਾਰੀ ਨਹੀਂ? ਉੱਥੇ ਜਾ ਕੇ ਛਾਣਬੀਨ ਕਰਨੀ, ਉੱਥੇ ਜਾ ਕੇ ਜਾਂਚ ਕਰਨੀ। ਮੈਂ ਤਾਂ ਇਹ ਵੀ ਡਿਮਾਂਡ ਕਰਦਾ ਕਿ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਜਿੰਨੇ ਸੀਸੀਟੀਵੀ ਕੈਮਰੇ ਆ ਉਹਨਾਂ ਦੀ ਫੁਟੇਜ ਉਹਨੂੰ ਸੀਲਸ ਕਰਕੇ ਐਜ਼ ਰਿਕਾਰਡ ਰੱਖਿਆ ਜਾਵੇ ਕਿਉਂਕਿ ਉਹ ਜਦੋਂ ਕੋਈ ਕੋਰਟ ਦੇ ਵਿੱਚ ਜਾਊਗਾ ਉਹ ਚੀਜ਼ਾਂ ਸਾਰੀਆਂ ਉੱਥੇ ਲੋਡ ਪੈਣੀਆਂ ਹੁਣ ਮੈਂ ਕੁਝ ਐਗਜ਼ਾਮਪਲਸ ਤੁਹਾਡੇ ਸਾਹਮਣੇ ਹੀ ਰੱਖਣੀਆਂ ਚਾਹਣਾ ਜਿੱਥੋਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਹਾਲਾਤ ਕੀ ਹੈ ਯੂਨੀਵਰਸਿਟੀ ਦੇ ਵਿੱਚ ਮੈਂ ਗੱਲ ਕੀਤੀ ਕਿ ਇਹ ਨੇਪੋਟイズਮ ਦਾ ਤੇ ਕਰਪਸ਼ਨ ਦਾ ਡਾ ਬਣ ਗਿਆ ਨੇਪੋਟイズਮ ਵੇਖੋ ਕਿਸ ਹੱਦ ਤੱਕ ਭਾਰੀ ਹੋਈ ਹੈ ਟਰਾਈਸ ਚਾਂਸਲਰ ਸਾਹਿਬ ਨੇ ਆਪ ਦਾ ਪਰਿਵਾਰ ਆਪ ਦੇ ਰਿਸ਼ਤੇਦਾਰ ਆਪ ਦਾ ਇਲਾਕਾ ਜਿਹੜਾ ਹਿਮਾਚਲ ਹੈ ਜਿੱਥੋਂ ਆਉਂਦੇ ਐ ਕਿਵੇਂ ਉਹਨਾਂ ਵਾਸਤੇ ਮੈਂ ਕਹਿੰਦਾ ਕਿ এমপ্লয়ਮੈਂਟ এক্সচেঞ্জ ਹੀ ਯੂਨੀਵਰਸਿਟੀ ਚ ਖੁੱਲhti ਹੈ ਫਿਰ ਚਾਹੇ ਉਹ ਡਾਕਟਰ ਵੀ ਸੀ ਸਾਹਿਬ ਦੀ ਧਰਮ ਪਤਨੀ ਹੋਵੇ ਰੀਵਾ सूद ਚਾਹੇ ਉਹਨਾਂ ਦਾ ਨਿਆਣਾ ਹੋਵੇ ਸ਼ਾਨ सूद ਚਾਹੇ ਉਹਦੀ ਧਰਮ ਪਤਨੀ ਹੋਵੇ ਚਾਹੇ ਰਿਸ਼ਤੇਦਾਰ ਹੋਣ ਸਾਰੇ ਯੂਨੀਵਰਸਿਟੀ ਚ ਭਰਤੀ ਕੀਤੇ ਜਾ ਰਹੇ ਸਾਰੇ ਕਾਨੂੰਨ ਚਿੱਕੇ ਟੰਕੇ ਕੀਤੇ ਜਾ ਰਹੇ ਮੈਨੂੰ ਤਾਂ ਇਹ ਵੀ ਦੱਸਿਆ ਗਿਆ ਕਿ ਜਿਹੜਾ ਨਿਆਣਾ ਭਰਤੀ ਕੀਤਾ ਇੱਥੇ ਇਹਨਾਂ ਨੇ ਆਵਦਾ ਉਹ ਇੰਡੀਅਨ ਸਿਟੀਜ਼ਨ ਵੀ ਨਹੀਂ ਹੈ ਫਿਰ ਤਾਂ ਚਲੋ ਇਟਸ ਅ ਵਾਇਲੇਸ਼ਨ ਆਫ ਇਮੀਗ੍ਰੇਸ਼ਨ ਐਕਟ ਆਲਸੋ ਕਈ ਕਾਨੂੰਨ ਵਾਇਲੇਟ ਹੋਇਆ ਇਹਦੇ ਵਿੱਚ ਇਹ ਤਿੰਨੇ ਜਣੇ ਇਹ ਯੂਨੀਵਰਸਿਟੀ ਚ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਭਰਤੀ ਕੀਤੇ ਇੱਕ ਡੋ ਲਾ ਅਫੀਸਰ ਭਰਤੀ ਕੀਤੇ ਯੂਨੀਵਰਸਿਟੀ ਚ ਇੱਕ ਸੁਕ੍ਰਿਤ ਸੂਦ ਜਿਹੜਾ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਨੂੰ ਨੰਨੂ ਨੰਨੂ ਕਹਿ ਕੇ ਬੁਲਾਉਂਦਾ ਸੀ ਹੁਣ ਕਹਿੰਦੇ ਉਹਨੂੰ ਇਹ ਵੀ ਰੋਕਿਆ ਵਹਿ ਤੂੰ ਨੰਨੂ ਨਾ ਕਿਆ ਕਰ ਇੱਥੇ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਤੂੰ ਮੇਰਾ ਗ੍ਰੈਂਡ ਚਾਈਲਡ ਆ ਤੈਨੂੰ ਵੀ ਭਰਤੀ ਕੀਤਾ ਉਹਨੂੰ ਭਰਤੀ ਕੀਤਾ ਇੱਕ ਵਿਕਾਸ ਸ਼ਰਮਾ ਉਹ ਵੀ ਹਿਮਾਚਲ ਤੋਂ ਦੋਨੋਂ ਲਾਅ ਆਫੀਸਰ ਜਿਹੜੇ ਭਰਤੀ ਕੀਤੇ ਯੂਨੀਵਰਸਿਟੀ ਦੋਨੋਂ ਹਿਮਾਚਲ ਪ੍ਰਦੇਸ਼ ਤੋਂ ਕੀ ਪੰਜਾਬ ਦੇ ਵਿੱਚ ਜਾਂ ਫਰੀਦਕੋਟ ਦੇ ਵਿੱਚ ਕੋਈ ਐਹੋ ਜਿਹਾ ਵਕੀਲ ਸਿਆਣਾ ਨਹੀਂ ਹੈ ਜਿਹੜਾ ਕਾਨੂੰਨ ਦੀ ਸਮਝ ਰੱਖਦਾ ਹੋਵੇ ਯੂਨੀਵਰਸਿਟੀ ਨੂੰ ਲੀਗਲ ਮੈਟਰਸ ਦੇ ਵਿੱਚ ਮਦਦ ਦੇ ਸਕੇ ਇਹ ਕਹਿਣ ਤੋਂ ਭਾਵੇਂ ਹੈ ਕਿ ਸਾਰੇ ਸਾਡੇ ਜਿੰਨੇ ਵਕੀਲ ਹੈ ਇੱਥੇ ਉਹ ਸਾਰੇ ਅਨਪੜ੍ਹ ਹੀ ਫਿਰਦੇ ਆ ਜਾਂ ਨਾ ਸਮਝ ਫਿਰਦੇ ਆ ਹਿਮਾਚਲ ਚੋਂ ਦੋ ਲਾ ਅਫਸਰ ਰੱਖਣੇ ਆ ਉਹ ਵੀ ਹਿਮਾਚਲ ਚੋਂ ਆਏ ਟੱਬਰ ਸਾਰਾ ਭਰਤੀ ਕਰਤਾ ਹਿਮਾਚਲ ਤੋਂ ਲਿਆ ਕੇ ਕਈ ਪ੍ਰੋਫੈਸਰ ਗ੍ਰੇਡ ਦੇ ਕੇ ਬੰਦੇ ਭਰਤੀ ਕੀਤੇ ਆ ਇੱਥੇ ਜਿਨ੍ਹਾਂ ਨੂੰ ਸਵਾ ਸਵਾ ਲੱਖ ਰੁਪਈਆ ਤਨਖਾਹ ਦਿੱਤੀ ਜਾ ਰਹੀ ਹੈ ਮੈਂ ਕੁਛ ਨਾ ਤੁਹਾਡੇ ਸਾਹਮਣੇ ਉਹਨਾਂ ਦੇ ਵੀ ਦੱਸ ਦਿੰਨਾ ਹਿਮਾਚਲ ਪ੍ਰਦੇਸ਼ ਤੋਂ ਪੰਕਜ ਸ਼ਰਮਾ ਸੌਰਵ ਸ਼ਰਮਾ ਵਿਵੇਕ ਸ਼ਰਮਾ ਤਿੰਨੇ ਹਿਮਾਚਲ ਦੇ ਜਿਨ੍ਹਾਂ ਨੂੰ ਪ੍ਰੋਫੈਸਰ ਦਾ ਗ੍ਰੇਡ ਦਿੱਤਾ ਸਵਾ ਸਵਾ ਲੱਖ ਰੁਪਈਆ ਤਨਖਾਹ ਦਿੰਦੇ ਆ ਤੇ ਕੰਮ ਕੀ ਕਰਦੇ ਕਹਿੰਦੇ ਕੰਮ ਤਾਂ ਕਰਦੇ ਆ ਵਾਈਸ ਚਾਂਸਲਰ ਦੀ ਉਹ ਜਿਹੜੀ ਘਰਦੀ ਨੇ ਉੱਥੇ ਖੋਲਿਆ ਡ੍ਰੈਗਨ ਫਰੂਟ ਦਾ ਫਾਰਮ ਉਹਨਾਂ ਚ ਕੰਮ ਤਾਂ ਉੱਥੇ ਕਰਦੇ ਆ ਹਾਜ਼ਰੀਆਂ ਵੀ ਚੈੱਕ ਕਰੋ ਇਹਨਾਂ ਦੀਆਂ ਕਿੰਨੀਆਂ ਲੱਗਦੀਆਂ ਇੱਥੇ ਕਿੰਨੇ ਦਿਨ ਹਾਜ਼ਰ ਰਹਿੰਦੇ ਆ ਉਹ ਦੇਖਣ ਦੀ ਲੋੜ ਹੈ ਇੱਕ ਕੋਈ ਸਮੀਰ ਬਹੂਜਾ ਦਿੱਲੀ ਤੋਂ ਉਹਨੂੰ ਵੀ ਪ੍ਰੋਫੈਸਰ ਦਾ ਗ੍ਰੇਡ ਦੇ ਕੇ ਇੱਥੇ ਭਰਤੀ ਕਰ ਲਿਆ ਇੱਕ ਤੁਸੀਂ ਦੇਖੋ ਮੈਂ ਕਹਿੰਦਾ ਜੀ ਕੋਈ ਲੈਵਲ ਹੀ ਨਹੀਂ ਛੱਡ ਰੇ ਫੋਟੋਗ੍ਰਾਫਰ ਯੂਨੀਵਰਸਿਟੀ ਚ ਆਫੀਸ਼ਲ ਹੁੰਦਾ ਸਾਡਾ ਲੋਕਲ ਮੁੰਡਾ ਕੰਮ ਕਰਦਾ ਸੀ ਇੱਥੋਂ ਦਾ 10000 ਰੁਪਿਆ ਮਹੀਨਾ ਤਨਖਾਹ ਲੈਂਦਾ ਸੀ ਕੀ ਨਾਂ ਸੀ ਜੀ ਉਹਦਾ ਤੁਸੀਂ ਤੁਹਾਡਾ ਪੱਤਰਕਾਰ ਭਾਈਚਾਰੇ ਚੋਂ ਸੀ ਕੋਈ ਗਗਨ ਗਗਨ ਹਾਂ 10000 ਰੁਪਿਆ ਤਨਖਾਹ ਲੈਂਦਾ ਸੀ ਗਗਨ ਮੁੰਡਾ ਸੀ ਜਿਹੜਾ ਇੱਥੇ ਕੰਮ ਕਰਦਾ ਸੀ ਉਹਨੂੰ ਹਟਾ ਕੇ ਦਿੱਲੀ ਤੋਂ ਪਤਾ ਨਹੀਂ ਕਿਹੜੀ ਇਹਦੀ ਤਕੜੀ ਫੋਟੋਗ੍ਰਾਫਰ ਲਿਆਂਦੀ ਯੁਕਤਾ ਰਠੌਰ 40000 ਰੁਪਿਆ ਪਰ ਮਹੀਨਾ ਉਹਨੂੰ ਤਨਖਾਹ ਚਾਰ ਗੁਣਾ ਸਾਡੇ ਲੋਕਲ ਮੁੰਡੇ ਨਾਲੋਂ 40000 ਰੁਪਿਆ ਤਨਖਾਹ ਦੇ ਕੇ ਉਹਨੂੰ ਭਰਤੀ ਕਰ ਲਿਆ ਇਹ ਤਾਂ ਮੈਂ ਤੁਹਾਡੇ ਕੋਲੇ ਨਾ ਸਿਰਫ ਪਧਾਰਨਾ ਦੇ ਰਿਹਾ ਜਿੰਨਾ ਖਰੀਦੀ ਜਾਓਗੇ ਉਹਨਾਂ ਕੁਝ ਹੀ ਨਿਕਲਿਆ ਹੋਊਗਾ ਮੈਂ ਅੱਜ ਪਤਾ ਲੱਗਿਆ ਕਈਆਂ ਨੂੰ ਕਿ ਮੈਂ ਪੀਸੀ ਕਰਨੀਆਂ ਚਾਰ ਪੰਜ ਹੋਰ ਅਪਾਇੰਟਮੈਂਟਸ ਮੇਰੇ ਕੋਲੇ ਆ ਗਈਆਂ ਆ ਭਾਈ ਸਾਡੇ ਐਮਐਲਏ ਸਾਹਿਬ ਦਾ ਵੀ ਪੀਏ ਹੈ ਜਿਹੜਾ ਪਿੱਛੇ ਜੇ ਡਰੱਗ ਕੇਸ ਦੇ ਵਿੱਚ ਫੜਿਆ ਗਿਆ ਕੀ ਨਾਮ ਉਹਦਾ ਸਨੀ ਸਨੀ ਪੂਰਾ ਨਾਮ ਉਹਦਾ ਜਗਮੀਤ ਸਿੰਘ ਪੁੱਤਰ ਦਰਸ਼ਨ ਸਿੰਘ ਉਹਦੀ ਭਰਤੀ ਐਮਐਸ ਆਫਿਸ ਦੇ ਵਿੱਚ ਕੀਤੀ ਗਈ ਹੈ ਯੂਨੀਵਰਸਿਟੀ ਦੇ ਕੰਪਿਊਟਰ ਦਾ ਰਿਕਾਰਡ ਹੈ ਭਰਤੀ ਯੂਨੀਵਰਸਿਟੀ ਦੇ ਵਿੱਚ ਕੀਤੀ ਗਈ ਹੈ ਲਿਖਿਆ ਗਿਆ ਇੱਥੇ ਹੈਲਪਰ ਦੇ ਤੌਰ ਤੇ ਭਰਤੀ ਕੀਤਾ ਐਮਐਸ ਆਫਿਸ ਅਟੈਚ ਵਿਦ ਐਮਐਲਏ ਇਹ ਸਾਰਾ ਇੱਕੋ ਹੀ ਤਰੀਕਾ ਬਣਾ ਰੱਖਿਆ ਇਹਨਾਂ ਨੇ ਯੂਨੀਵਰਸਿਟੀ ਨੂੰ ਲੁੱਟਣ ਦਾ ਕਿ ਜਿਹਨੂੰ ਮਰਜ਼ੀ ਇੱਥੇ ਗਲਤ ਅੰਸਰਾਂ ਨੂੰ ਤੁਸੀਂ ਭਰਤੀ ਕਰੋ ਤਨਖਾਹ ਦੇਣ ਪੰਜਾਬ ਦੇ ਲੋਕ ਤੇ ਵਰਤਨ ਇਹਨੂੰ ਤੁਸੀਂ ਸਿਆਸੀ ਕੰਮਾਂ ਵਾਸਤੇ ਤੇ ਮਾੜੇ ਕੰਮਾਂ ਵਾਸਤੇ ਇਹੋ ਜਿਹੇ ਹਾਲਾਤ ਯੂਨੀਵਰਸਿਟੀ ਦੇ ਵਿੱਚ ਬਣੇ ਆ ਮੈਂ ਕਰਪਸ਼ਨ ਦਾ ਵੀ ਜ਼ਿਕਰ ਕੀਤਾ ਮੈਂ ਕੁਝ ਐਗਜ਼ਾਮਪਲਸ ਤੁਹਾਡੇ ਕੋਲੇ ਕਰਪਸ਼ਨ ਦੀਆਂ ਵੀ ਰੱਖਣੀਆਂ ਚਾਹੁੰਦਾ ਮੈਂ ਇੱਕ ਚੀਜ਼ ਜ਼ਰੂਰ ਕਹਿਣੀ ਚਾਹੁੰਗਾ ਅੱਗੇ ਜਾਣ ਤੋਂ ਪਹਿਲਾਂ ਕਿ ਆ ਜਿਹੜਾ ਸਾਰਾ ਰਿਕਾਰਡ ਮੈਂ ਤੁਹਾਡੇ ਕੋਲ ਰੱਖ ਰਿਆ ਹਾਂ ਮੈਂ ਵਾਈਸ ਚਾਂਸਲਰ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਰਜਿਸਟਰਾਰ ਨੂੰ ਵੀ ਬੇਨਤੀ ਕਰਦਾ ਹਾਂ ਯੂਨੀਵਰਸਿਟੀ ਦੇ ਬਾਕੀ ਅਫਸਰਾਂ ਨੂੰ ਵੀ ਬੇਨਤੀ ਕਰਦਾ ਮੇਰੇ ਕੋਲੇ ਇੱਕ ਇੱਕ ਕਾਗਜ਼ ਆ ਪਲੰਦਰਾ 150 ਕਾਗਜ਼ ਦਾ ਆ ਤੁਹਾਡੇ ਸਾਹਮਣੇ ਵਾਈਸ ਚਾਂਸਲਰ ਸਾਹਿਬ ਤੁਹਾਡੇ ਹੱਥ ਲਿਖਤ ਨੋਟ ਵੀ ਹੈ ਮੇਰੇ ਕੋਲੇ ਤੇ ਰਿਕਾਰਡ ਨਾਲ ਟੈਂਪਰ ਨਾ ਕਰਿਓ ਜੇ ਅੰਦਰ ਜਾਊਂਗੇ ਸਾਰੇ ਜਾਣੀ ਜਿਹੜੇ ਅਫਸਰ ਨੇ ਟੈਂਪਰਿੰਗ ਕੀਤੀ रिकॉर्ड मेनू पता लगया पिछले दिना ते कई कागज पत्र सही ਕਰਨ ਨੂੰ ਫਿਰਦੇ ਐ ਕੋਈ ਮੈਂ ਮੁਲਾਜ਼ਮ ਨੂੰ ਕਹਿੰਨਾ ਮੁੜ ਕੇ ਫਿਰ ਬਖਸ਼ਿਆ ਨਹੀਂ ਜਾਊਗਾ ਫੇਰ ਨਾ ਮੇਰੇ ਕੋਲੇ ਆਇਓ ਕਿਸੇ ਨੂੰ ਸਪਾਰਸ਼ਾਂ ਲੈ ਕੇ ਜਿਨੇ ਗਲਤ ਕੰਮ ਕੀਤਾ ਉਹ ਆਪਦੀ ਭੁਗਤਣ ਨੂੰ ਤਿਆਰ ਰਵੇ ਕਰਪਸ਼ਨ ਦੀ ਮੈਂ ਗੱਲ ਕੀਤੀ ਹੁਣ ਵੇਖੋ ਤੁਸੀਂ ਐਸਟੀਪੀ ਪਲਾਂਟ ਹੈ ਯੂਨੀਵਰਸਿਟੀ ਚ ਸਭ ਨੂੰ ਪਤਾ ਉੱਥੇ ਲੱਗਿਆ ਹੋਇਆ ਉਹਦੀ ਰਿਪੇਅਰ ਦਾ ਕੰਮ ਇਹਨਾਂ ਨੇ ਦਿੱਤਾ ਜੀ ਤੁਸੀਂ ਇਹ ਵੇਖੋ ਵਿਦਆਊਟ ਟੈਂਡਰ 90 ਲੱਖ ਰੁਪਏ ਦੇ ਵਿੱਚ ਇਹਨਾਂ ਨੇ ਕੰਮ ਦਿੱਤਾ ਐ ਐਸਟੀਪੀ ਪਲਾਂਟ ਦੀ ਰਿਪੇਅਰ ਦਾ ਰਿਪੇਅਰ ਦਾ 90 ਲੱਖ ਵਾਸਤੇ ਐਸਟੀਪੀ ਪਲਾਂਟ ਹੈ ਜੀ 750 ਕਿਲੋ ਲੀਟਰ ਦਾ ਠੀਕ ਹੈ ਜੀ ਹੁਣ ਆਹ ਤੁਸੀਂ ਵੇਖ ਲਓ ਮੈਂ ਤਾਂ ਇੰਟਰਨੈਟ ਤੋਂ ਹੀ ਚੱਕਿਆ ਹੈ ਕਿ ਜੇ ਤੁਸੀਂ 750 ਕਿਲੋ ਲੀਟਰ ਦਾ ਕਿਲੀਟਰਸ ਪਰ ਡੇ 750 ਕੇਐਲਡੀ ਜਿਹਨੂੰ ਆਪਾਂ ਕਹਿੰਦੇ ਆ ਜੇ ਨਵਾਂ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਉਣਾ ਹੈ ਉਹ ਕਹਿੰਦੇ ਜੀ 13 ਲੱਖ 30 ਹਜ਼ਾਰ ਤੋਂ ਸ਼ੁਰੂ ਹੁੰਦਾ ਤੇ ਟਾਪ ਆਫ ਦਾ ਲਾਈਨ ਜਿਹੜਾ ਉਹ 21 ਲੱਖ ਰੁਪਏ ਚ ਲੱਗ ਜਾਂਦਾ ਇਹ ਤਾਂ ਮੈਂ ਗੂਗਲ ਤੋਂ ਹੀ ਸਰਚ ਕੀਤੀ ਹੈ ਨਵਾਂ ਪਲਾਂਟ ਉਹ ਕਹਿੰਦੇ ਆ ਜੀ ਕਿ 21 ਲੱਖ ਰੁਪਏ ਚ ਲੱਗ ਜਾਣਾ ਤੇ ਇਹਦੀ ਰਿਪੇਅਰ ਵਾਸਤੇ 90 ਲੱਖ ਰੁਪਿਆ ਦਿੱਤਾ ਹੈ ਸੈਂਸ਼ਨ ਕੀਤਾ ਦਾ 90 ਦੇ 90 ਪੇਮੈਂਟ ਵੀ ਹੋ ਗਿਆ ਮੇਰੇ ਕੋਲੇ ਅੱਜ ਪਹਿਲਾਂ ਮੈਨੂੰ ਰਿਪੋਰਟ ਦੇ ਕੇ ਗਏ ਸੀ ਕਿ 20 ਲੱਖ ਰੁਪਇਆ ਅਡਵਾਂਸ ਪੇਮੈਂਟ ਹੋਈ ਹੈ ਅੱਜ ਮੈਨੂੰ ਯੂਨੀਵਰਸਿਟੀ ਵਾਲਿਆਂ ਨੇ ਦੱਸਤਾ ਕਿ 90 ਦੀ 90 ਪੇਮੈਂਟ ਹੋ ਗਈ ਹੈ ਨਵਾਂ ਪਲਾਂਟ 20 ਲੱਖ ਦਾ ਤੇ ਰਿਪੇਅਰ ਤੇ 90 ਲੱਖ ਇਹ ਕਲਯੁਗਨੀਤਾ ਹੋਰ ਕੀ ਹੈ ਦੂਜੀ ਗੱਲ ਯੂਨੀਵਰਸਿਟੀ ਦੇ ਸੈਨੇਟ ਹਾਲ ਦੀ ਐਕਸਟੈਂਸ਼ਨ ਤੇ ਰੇਨੋਵੇਸ਼ਨ ਦਾ ਇੱਕ ਟੈਂਡਰ ਸੀਗਾ ਟੈਂਡਰ ਨਹੀਂ ਸੌਰੀ ਕੰਮ ਸੀ ਟੈਂਡਰ ਤਾਂ ਲਾਉਂਦੇ ਹੀ ਨਹੀਂ 80 ਲੱਖ ਰੁਪਏ ਦਾ ਕੰਮ ਸੀ ਕਿਉਂਕਿ 80 ਲੱਖ ਦਾ ਕੰਮ ਜੇ ਕਰਾਉਂਦੇ ਸੀ ਤਾਂ ਟੈਂਡਰ ਲਾਉਣਾ ਪੈਣਾ ਸੀ ਉਹ ਕੰਮ ਨੂੰ ਤੋੜ ਕੇ ਹਿੱਸਿਆਂ 'ਚ ਵੰਡ ਕੇ 5-5 ਲੱਖ ਤੋਂ ਥੱਲੇ ਕਰਕੇ ਇਹਨਾਂ ਨੇ ਲਾਇਆ ਕਿ ਬਿਨਾ ਟੈਂਡਰ ਤੋਂ ਦੇ ਦਿਓ ਕੰਮਾਂ ਨੂੰ ਛੋਟਾ ਕਰਤਾ ਇਹਨਾਂ ਨੇ ਹੁਣ ਮੈਂ ਤੁਹਾਨੂੰ ਜਿਵੇਂ ਐਗਜ਼ਾਮਪਲ ਦੇਵਾਂ ਕੁਰਸੀਆਂ ਦਾ ਅਡ ਕਿਸੇ ਨੂੰ ਕੰਮ ਦੇਤਾ ਮੈਕਸ ਲਾਉਣ ਦਾ ਆਰਡਰ ਵਰਕ ਆਰਡਰ deta ਪੇਂਟ ਕਰਨ ਦਾ ਆਰਡਰ deta ਲੇਬਰ ਦਾ ਆਰਡਰ deta ਮੈਂ ਆਧਾਰਨ ਦਿਨਾ ਤੁਹਾਨੂੰ ਇੱਕਾ ਵਰਕ ਆਰਡਰ ਮੈਂ ਪੜ੍ਹ ਕੇ ਦੱਸਦਾ ਵੇਖੋ ਕੀ ਲਿਖਿਆ ਇਹਨਾਂ ਨੇ ਆਹ ਦੇਖੋ ਸੈਨੇਟ ਹਾਲ ਡਿਸਮੈਂਟਲਿੰਗ ਆਫ ਫਰਸਟ ਫਲੋਰ ਬ੍ਰਿਕ ਵਰਕ ਰਾਈਟ ਸਾਈਡ ਪੋਰਸ਼ਨ ਬ੍ਰਿਕ ਵਰਕ ਫਰਸਟ ਫਲੋਰ ਦੇ ਡਿਸਮੈਂਟਲਿੰਗ ਰਾਈਟ ਸਾਈਡ ਪੋਰਸ਼ਨ 4 ਲੱਖ 22000 ਰੁਪਏ ਚ ਤੈਨੂੰ ਕੰਮ ਅਲੋਟ ਕੀਤਾ ਜਾਂਦਾ ਵਰਕ ਆਰਡਰ ਦੇਤਾ ਬਿਨਾ ਟੈਂਡਰ ਤੋਂ ਹੁਣ ਰਾਈਟ ਸਾਈਡ ਦਾ ਅੱਡ ਨੂੰ ਦੇ ਦਿਓ ਲੈਫਟ ਸਾਈਡ ਦਾ ਅੱਡ ਨੂੰ ਦੇ ਦਿਓ ਸੈਂਟਰ ਸਾਈਡ ਦਾ ਅੱਡ ਨੂੰ ਦੇ ਦਿਓ ਇਹ ਕਿਉਂ ਕੀਤਾ ਜਾ ਰਿਹਾ ਕਿ ਜੇ 80 ਲੱਖ ਦਾ ਇਕੱਠਾ ਕੰਮ ਦੇਵਾਂਗੇ ਤਾਂ ਉਹ ਟੈਂਡਰ ਲਾਉਣਾ ਬਿਡਿੰਗ ਹੋਊਗੀ ਉਹਦੇ ਚ ਪੈਸੇ ਨਹੀਂ ਖਾਦੇ ਜਾਣ ਤੇ ਫਿਰ ਇਹ ਇਹੋ ਜਿਹੇ ਵਰਕ ਆਰਡਰ ਕਿੰਨੇ ਇਸ਼ੂ ਕੀਤੇ ਐ ਇਹਨਾਂ ਨੇ ਤੇ ਇਹ ਵੀ ਮੈਂ ਤੁਹਾਡੇ ਕੋਲ ਮੇਰੇ ਕੋਲ ਜਿਹੜੀ ਮੈਂ ਗੱਲ ਕੀਤੀ ਸਾਰੇ ਪੇਪਰਸ ਐ ਮੈਂ ਹਰ ਚੀਜ਼ ਤੁਹਾਡੇ ਕੋਲੇ ਸਮੇਤ ਪ੍ਰੂਫ ਰੱਖ ਰਿਹਾ ਹਾਂ ਨਿਊਕਲੀਅਰ ਮੈਡੀਸਨ ਦੇ ਵਿੱਚ ਮਸ਼ੀਨਾਂ ਖਰੀਦਣੀਆਂ ਸੀ ਜੀ ਪੈਟ ਸਕੈਨ ਸਪੈਕਟਸ ਸਕੈਨ ਦੀਆਂ ਮਸ਼ੀਨਾਂ ਕਹਿੰਦੇ 80-85 ਕਰੋੜ ਰੁਪਏ ਦੀਆਂ ਮਸ਼ੀਨਾਂ ਇਹ ਸੀਮੰਸ ਕੰਪਨੀ ਦੀਆਂ ਮਸ਼ੀਨਾਂ ਖਰੀਦੀਆਂ ਗਈਆਂ ਪਰ ਕੰਪਨੀ ਤੋਂ ਡਾਇਰੈਕਟ ਨਹੀਂ ਖਰੀਦੀਆਂ ਗਈਆਂ ਵਿੱਚ ਮਿਡਲਮੈਨ ਪਾਏ ਗਏ ਹਾਲਾਂਕਿ ਪੀਜੀਆਈ ਏਮਜ਼ ਵਰਕੇ ਹਸਪਤਾਲ ਡਾਇਰੈਕਟ ਖਰੀਦਿਆ ਮੇਰੇ ਕੋਲੇ ਉਹਦਾ ਵੀ ਟੈਂਡਰ ਹੈ ਸਾਰਾ ਮੈਂ ਹਰ ਚੀਜ਼ ਲੈ ਕੇ ਆਇਆ ਹਾਂ ਡਾਇਰੈਕਟ ਨਹੀਂ ਖਰੀਦੀਆਂ ਗਈਆਂ ਕੰਪਨੀ ਵਿੱਚ ਪਾਈ ਗਈ ਸਿਸਮੈਡ ਕੋਈ ਕੰਪਨੀ ਹੈ ਦੋ ਕੰਪਨੀਆਂ ਨੂੰ ਜਿਹੜੀ ਯੂਨੀਵਰਸਿਟੀ ਚ ਬੜੀ ਵੱਡੀ ਪੇਟ੍ਰਨੇਜ ਮਿਲ ਰਹੀ ਹੈ ਸਿਸਮੈਡ ਤੇ ਐਚਐਲਐਨ ਹਿੰਦੁਸਤਾਨ ਲੇਟੈਕਸ ਲਿਮਟਿਡ ਦੋਨੋਂ ਕੰਪਨੀਆਂ ਦੇ ਜ਼ਰੀਏ ਇੱਥੇ ਕ腐ਸ਼ਨ ਦਾ ਧੰਦਾ ਚੱਲ ਰਿਹਾ ਹੁਣ ਉਹ ਜਿਹਦੇ ਤੋਂ ਤੁਸੀਂ ਥਰਡ ਪਾਰਟੀ ਵਿੱਚ ਪਾ ਕੇ ਖਰੀਦ ਰਹੇ ਹੋ ਤੇ ਸੁਭਾਵਕ ਹੈ ਫਿਰ ਮਾਰਜਿਨ ਤਾਂ ਉਹਨੇ ਵੀ ਰੱਖਣਾ ਉਹ ਕਿਹੜਾ ਇੱਥੇ ਬਾਬੇ ਫਰੀਦ ਦੀ ਸੇਵਾ ਕਰਨ ਆਇਆ 10 ਤੋਂ 15% ਕੋਸਟ ਦਾ ਫਰਕ 8 ਤੋਂ 10 ਕਰੋੜ ਰੁਪਈਆ ਇਹਦੇ ਵਿੱਚ ਕਪਲਾ ਇਹ ਸਾਰੀਆਂ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੀ ਮੰਗ ਕਰਦੇ ਆਂ ਅਸੀਂ ਅੱਗੇ ਆਜੋ ਜੀ ਲਾਂਡਰੀ ਮਸ਼ੀਨਸ ਖਰੀਦੀਆਂ ਖਰੀਦਨੀਆਂ ਸੀ ਯੂਨੀਵਰਸਿਟੀ ਦੀਆਂ 90 ਲੱਖ ਰੁਪਈਏ ਦੀਆਂ ਆ ਮੁੱਖ ਵੀ ਸੀ ਸਾਹਿਬ ਦੇ ਹੱਥ ਲਿਖਤੇ ਦੇ ਤੇ ਨੋਟ ਹੈ ਕਿ ਇਹ ਇਪਸੋ ਫੈਕਟੋ ਅਪਰੂਵਲ ਹੈ ਸਮਝੀ ਜਾਵੇ ਤੇ ਇਹ 90 ਲੱਖ ਰੁਪਈਏ ਦੀਆਂ ਇਹ ਖਰੀਦਣ ਦਾ ਤੇ ਇਹ ਵੀ ਇੱਕ ਅਨੰਤਾਂ ਮੈਡੀਕਲ ਹੈ ਸਿਸਮੈਟ ਦੀ ਸਿਸਟਰ ਕੰਸਰਨ ਚੰਡੀਗੜ੍ਹ ਦੀ ਉਹਨਾਂ ਨੂੰ 90 ਲੱਖ ਰੁਪਏ ਦੀ ਇਹਨਾਂ ਨੇ ਕਹਿਤਾ ਵੀ ਤੁਸੀਂ ਪਰਚੇਜ਼ ਕਰਕੇ ਦੇ ਦਿਓ ਅਗੇਨ ਵਿਦਾਊਟ ਅਟੈਂਡਰ ਹੁਣ ਜਿਹੜੀ ਮੈਂ ਦੂਜੀ ਕੰਪਨੀ ਦਾ ਜ਼ਿਕਰ ਕੀਤਾ ਹਿੰਦੁਸਤਾਨ ਲੇਟੈਕਸ ਲਿਮਿਟਿਡ ਉਹ ਕੰਪਨੀ ਤੇ ਵੇਖੋ ਕਿੱਡੇ ਮਿਹਰਬਾਨ ਹੋਏ ਹੈ ਵਾਈਸ ਚਾਂਸਲਰ ਸਾਹਿਬ ਕੰਪਨੀਆਂ ਦੀ ਵੀ ਕੋਈ ਆ ਆਪਾਂ ਜਿਹੜੀ ਕਹੀਏ ਕੋਈ ਮਹਾਰਤ ਹੁੰਦੀ ਹੈ ਕਿਸੇ ਚੀਜ਼ ਦੇ ਵਿੱਚ ਐਕਸਪਰਟੀਸ ਹੁੰਦੀ ਹੈ ਹੁਣ ਇੱਕ ਕੰਪਨੀ ਹਿੰਦੁਸਤਾਨ ਲੇਟਿਕਸ ਲਿਮਿਟਿਡ ਉਹਨੂੰ ਮਸ਼ੀਨਾਂ ਦੀ ਸਰਵਿਸ ਦਾ ਟੈਂਡਰ ਵੀ ਦਿੱਤਾ 5 ਕਰੋੜ ਰੁਪਿਆ ਪਰ ਸਾਲ ਕਿਹੜੀਆਂ ਮਸ਼ੀਨਾਂ ਵੈਂਟੀਲੇਟਰ ਜਿਹੜੀਆਂ ਲਾਈਫ ਲਾਈਫ ਸੇਵਿੰਗ ਮਸ਼ੀਨਾਂ ਜਿਨ੍ਹਾਂ ਨੇ ਜਾਨ ਬਚਾਉਣੀ ਹੈ ਜੇ ਕੋਈ ਗੜਬੜ ਹੋ ਜਾਏ ਤਾਂ ਜਾਨ ਜਾ ਵੀ ਸਕਦੀ ਹੈ ਵੈਂਟੀਲੇਟਰਸ আল্টرا ਸਾਊਂਡ ਪੈਟ ਸਕੈਨ ਸੀਟੀ ਸਕੈਨ ਮਸ਼ੀਨਾਂ ਦਾ ਟੈਂਡਰ ਵੀ ਇਹਦੇ ਕੋਲੇ ਤੇ ਸਰਾਵਾ ਬਣਾਉਣ ਦਾ ਤੇ ਦੁਕਾਨਾ ਬਣਾਉਣ ਦਾ ਵੀ ਟੈਂਟਰ ਇਹਦੇ ਕੋਲੇ 18 ਕਰੋੜ ਰੁਪਏ ਦਾ ਉਹ ਵੀ ਆ ਆ ਵਰਕ ਆਰਡਰ ਪਿਆ 18 ਕਰੋੜ ਰੁਪਏ ਦਾ ਮੈਨੂੰ ਹਿੰਦੂਸਤਾਨ ਚ ਇੱਕ ਕੰਪਨੀ ਦੱਸ ਦਿਓ ਜਿਹੜੀਆਂ ਜਿਹੜੀ ਸਰਾਵਾ ਵੀ ਬਣਾਉਂਦੀ ਹੋਵੇ ਤੇ ਪੈਕਟ ਸਕੈਨ ਦੀ ਮਸ਼ੀਨ ਦੀ ਵੀ ਰਿਪੇਅਰ ਕਰਦੀ ਹੋਵੇ ਹੁਣ ਤੁਹਾਨੂੰ ਮੈਂ ਕਹਿ ਦਿਆਂ ਤੁਸੀਂ ਜਰਨਲਿਜ਼ਮ ਵੀ ਕਰਨੀ ਹੈ ਤੇ ਤੁਸੀਂ ਜਾ ਕੇ ਉਥੇ 올 வால்ਟ ਵੀ ਕਰਨੀ ਹੈ دو ਕੰਮ ਤਾਂ ਨਹੀਂ ਨਾ ਕਰ ਸਕਦੇ ਤੁਸੀਂ بڑا فرق ਹੈ ਇਸ ਚੀਜ਼ ਦੇ ਵਿੱਚ ਸਰਾਮਾ ਤੇ ਦੁਕਾਨਾਂ ਦੀ ਕੰਸਟਰਕਸ਼ਨ ਵੀ ਐਚ ਐਲ ਐਲ ਕੋਲ ਹੈ ਮਸ਼ੀਨਾਂ ਦੀ ਰਿਪੇਅਰ ਦਾ ਕੰਮ ਵੀ ਐਚ ਐਲ ਐਲ ਕੋਲ ਹੈ ਤੇ ਅੰਮ੍ਰਿਤ ਫਾਰਮੇਸੀ ਜੀ ਦਾ ਵਿਧਾਨ ਸਭਾ ਚ ਰੌਲਾ ਪਿਆ ਸੀ ਉਹ ਵੀ ਐਚ ਐਲ ਐਲ ਕੋਲ ਇਹ ਮੈਨੂੰ ਹੋਰ ਕਿਤੇ ਤਾਂ ਦਿਖਾ ਦਿਓ ਹਿੰਦੁਸਤਾਨ ਚ ਵੀ ਐਚ ਐਲ ਐਲ ਨੇ ਕਿੱਥੇ ਕੰਸਟਰਕਕਸ਼ਨ ਦਾ ਕੰਮ ਕੀਤਾ ਹੈ ਐਚ ਐਲ ਐਲ ਦਾ ਸਰਵਿਸ ਸੈਂਟਰ ਕਿੱਥੇ ਹੈ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਮਸ਼ੀਨਾਂ ਦੀ ਸਰਵਿਸ ਕਰਨੀਆਂ ਯਾ ਕਿਸੇ ਹਸਪਤਾਲ ਦੇ ਵਿੱਚ ਇਹਨਾਂ ਨੇ ਪਹਿਲਾਂ ਮਸ਼ੀਨਾਂ ਦਾ ਸਰਵਿਸ ਸਰਕਾਰੀ ਹਸਪਤਾਲਾਂ ਚ ਕੀਤੀ ਹੋਵੇ ਉਹ ਵੀ ਲਿਆ ਕੇ ਦਿਖਾ ਦੇ। ਤੁਸੀਂ ਮਨਮਰਜ਼ੀਆਂ ਹੀ ਚਲਾ ਲੀਆਂ ਯਾਰ ਆਪਦੀਆਂ। ਐਡਾ ਵੱਡਾ ਅਧਾਰਾ ਬਾਬਾ ਫਰੀਦ ਦੇ ਨਾਂ ਤੇ ਚੱਲਦਾ ਹੈ। ਇਲਾਕੇ ਨੂੰ ਦੇਣਾ ਤੁਸੀਂ ਉਹਨੂੰ ਖਤਮ ਕਰਨ ਤੇ ਤੁਲੇ ਹੋਇਓ। ਜਿਸ ਤਰ੍ਹਾਂ ਨਾਲ ਲੱਗੇ ਹੋ ਤੁਸੀਂ ਤਾਂ ਅਧਾਰਾ ਹੀ ਨਹੀਂ ਰਹਿਣ ਦੇਣਾ ਇੱਥੇ। ਫੋਰਚੂਨਰ ਦਾ ਬੜਾ ਰੌਲਾ ਪਿਆ ਤੁਹਾਨੂੰ ਵੀ ਪਤਾ ਹੈ। ਕਹਿੰਦੇ ਵੀ ਸੀ ਸਾਹਿਬ ਨੂੰ ਬੜਾ ਸ਼ੌਕ ਹੈ ਚੰਗੀਆਂ ਗੱਡੀਆਂ ਤੇ ਚੜ੍ਹਨ ਦਾ। ਬੋਰਡ ਦੇ ਵਿੱਚ ਵੀ ਅਬਜੈਕਸ਼ਨ ਹੋਈ ਫੋਰਚੂਨਰ ਦਾ ਰੌਲਾ ਥੀ ਪਿਆ ਕਹਿੰਦੇ ਇੱਕ ਦਿਨ ਮੈਂ ਬੀਸੀ ਸਾਹਿਬ ਦੀ ਦੇਖ ਰਿਹਾ ਸੀ ਬਾਈਟ ਕਹਿੰਦੇ ਜੀ ਮੈਂ ਜਾ ਰਿਹਾ ਸੀ ਕਿਸਾਨ ਅੰਦੋਲਨ ਸੀ ਤੇ ਮੈਂ ਪਾਸੇ ਦੀ ਨੰਗਨ ਲੱਗਿਆ ਮੇਰੀ ਗੱਡੀ ਫਸ ਗਈ ਤੇ ਮੈਂ ਤਾਂ ਕਰਕੇ ਕਿਹਾ ਵੀ ਫੋਰਚੂਨਰ ਲੈ ਲੈਣੀ ਚਾਹੀਦੀ ਯਾਰ ਇਹ ਤਾਂ ਸਾਡੀਆਂ ਵੀ ਗੱਡੀਆਂ ਰੋਜ਼ ਫਸ ਜਾਂਦੀਆਂ ਤੇ ਫਿਰ ਸਾਨੂੰ ਵੀ ਲੈ ਦਿਓ ਕਿਤੇ ਨਾ ਕਿਤੇ ਫੋਰਚੂਨਰ ਇਹ ਕੀ ਹੈ ਅਸਲੀਅਤ ਕੀ ਸੀ ਕਿ ਉਹਨੇ ਗਏ ਸੀ ਆਪਦੇ ਉੱਥੇ ਡ੍ਰੈਗਨ ਫਰੂਟ ਦੇ ਫਾਰਮ ਤੇ ਤੇ ਉੱਥੇ ਜਾ ਕੇ ਗੱਡੀ ਫਸ ਗਈ ਤੇ ਕਹਿੰਦੇ ਫੋਰਚੂਨਰ ਲੈ ਲਓ ਮੈਨੂੰ ਜੋ ਪਤਾ ਲੱਗਿਆ ਮੈਂ ਐਕਚੁਅਲੀ ਦੱਸ ਰਿਹਾ ਮੈਂ ਇਹ ਮਜ਼ਾਕ 'ਚ ਨਹੀਂ ਗੱਲ ਕਰ ਰਿਹਾ ਕਿ ਗੱਡੀ ਪਰਚੇਜ਼ ਹੋ ਗਈ ਹੈ ਤੇ ਉੱਥੇ ਏਜੰਸੀ 'ਚ ਬਠਿੰਡੇ ਖੜੀ ਹੈ ਅੱਜ ਹੀ ਮੈਨੂੰ ਯੂਨੀਵਰਸਿਟੀ 'ਚ ਕੋਈ ਦੱਸ ਕੇ ਗਿਆ ਉੱਥੇ ਬਠਿੰਡੇ ਉੱਥੇ ਖੜੀ ਹੈ ਏਜੰਸੀ ਦੇ ਵਿੱਚ ਲਿਆ ਨਹੀਂ ਰਹਿ ਵੀ ਰੌਲਾ ਨਾ ਪੈ ਜੇ ਕੀ ਕੀ ਕਰ ਰਹੇ ਹੋ ਯਾਰ ਤੁਸੀਂ 50 50 60 60 ਲੱਖ ਦੀਆਂ ਗੱਡੀਆਂ ਇੱਕ ਡਾਕਟਰ ਬੰਦਾ ਵਾਈਸ ਚਾਂਸਲਰ ਕੀ ਗੱਲ ਜਿਹੜੀ ਤੁਹਾਡੇ ਕੋਲੇ ਆ ਹੈਗੀਆਂ ਇਨੋਵਾ ਯਾ ਹਾਈਕ੍ਰੋਸ ਹੈ ਇਹ ਮਾੜੀਆਂ ਗੱਡੀਆਂ ਹੈ ਉਹੀ ਗੱਲ ਨਾ ਜਿਹੜੀ ਮੈਂ ਕਿਹਾ ਕਿ ਆਪਦੀ ਜ਼ਗੀਰ ਬਣਾ ਲਈ ਵਾਈਸ ਚਾਂਸਲਰ ਸਾਹਿਬ ਦੇ ਬੇਟੇ ਦੀ ਰਿਸੈਪਸ਼ਨ ਹੋਈ ਦੀ ਇੱਥੇ ਨਵੰਬਰ 2023 ਚ ਪੰਜ ਘਰ ਜਿਹੜੇ ਐ ਕੈਂਪਸ ਦੇ ਵਿੱਚ ਰੈਨੋਵੇਟ ਕੀਤੇ ਗਏ 40 ਲੱਖ ਰੁਪਇਆ ਲੱਗਿਆ ਬਿਨਾਂ ਟੈਂਡਰ ਤੋਂ ਕਿਉਂਕਿ ਵਿਆਹ ਵਾਲੇ ਜਿਹੜੇ ਗੈਸਟ ਸੀ ਉਹਨਾਂ ਨੂੰ ਠਰਾਉਣਾ ਸੀ ਹੁਣ ਕਹਿੰਦੇ ਆਪਦੇ ਘਰ ਦਾ ਜਿਹੜਾ ਚਾਰ ਦੀਵਾਰੀ ਵੱਡੀ ਕੀਤੀ ਹੈ 20 ਲੱਖ ਰੁਪਿਆ ਲੱਗਿਆ ਉਹ ਕੀਤੀ ਕਿਉਂ ਹੈ ਜੀ ਕਹਿੰਦੇ ਵਾਈਸ ਚਾਂਸਲਰ ਸਾਹਿਬ ਨੂੰ ਨਾ ਸੈਰ ਕਰਨੀ ਹੁੰਦੀ ਹੈ ਇਸ ਕਰਕੇ ਉਹ ਸੈਰ ਆਸਤੇ ਜਗਾ ਵੱਧ ਚਾਹੀਦੀ ਸੀ ਐਡਾ ਕਿਹੜਾ ਥ੍ਰੈਟ ਆ ਗਿਆ ਵਾਈਸ ਚਾਂਸਲਰ ਨੂੰ ਕਿ ਘਰ ਚੋਂ ਬਾਹਰ ਨਿਕਲ ਕੇ ਸੈਰ ਨਹੀਂ ਕਰ ਸਕਦਾ ਲੋ ਆਲ ðiਸ ਥਿੰਗਸ ਇੱਕ ਬੜੀ ਹੋਰ ਇੰਪੋਰਟੈਂਟ ਚੀਜ਼ ਜਿਹੜੀ ਮਿਸ ਕਰ ਚੱਲਿਆ ਸੀ ਕੰਪਨੀ ਹੈ ਜੀ ਅਗਰੀਵਾ ਨੈਚੁਰਲ ਤੇ ਤਾਨਿਸ਼ ਐਗਰੋ ਪ੍ਰਾਈਵੇਟ ਲਿਮਿਟਿਡ ਯੂਨੀਵਰਸਿਟੀ ਨੇ ਇਹਨਾਂ ਤੋਂ ਜੂਸਸ ਪਰਚੇਜ਼ ਕੀਤੇ ਐ ਇੱਕ ਤਾਂ ਅਸ਼ਵਗੰਧਾ ਦਾ ਜੂਸ ਹੈ ਕੋਈ ਕਹਿੰਦੇ ਸ਼ਾਇਦ 16 ਲੱਖ ਰੁਪਏ ਦਾ ਮੈਂ ਵਿਜੀਲੈਂਸ ਦੀ ਕੰਪਲੇਂਟ ਪੜ੍ਹੀ ਆ ਉਹਦੇ 'ਚ ਲਿਖਿਆ ਇਹ ਕਿ 16 ਲੱਖ ਰੁਪਏ 'ਚ ਇਹਨਾਂ ਤੋਂ ਅਸ਼ਵਗੰਧਾ ਦਾ ਜੂਸ ਪ੍ਰਕਿਊਰ ਕੀਤਾ ਗਿਆ ਕੀਤਾ ਥੋੜੇ ਜੁਕ ਨੇ ਅਸ਼ਵਗੰਧਾ ਦਾ ਜਾਣੇ ਹੋ ਯੂਨੀਵਰਸਿਟੀ ਇੰਟਰਵਿਊ ਵਗੈਰਾ ਬਾਈਟ ਲੈਣ ਕੋਈ ਤੁਹਾਨੂੰ ਪਿਉਂਦੇ ਹੋਣੇ ਆ ਕਹਿੰਦੇ ਤੱਤ ਚੰਗੇ ਹੁੰਦੇ ਆ ਉਹਦੇ 'ਚ ਫੇਰ ਡ੍ਰੈਗਨ ਫਰੂਟ ਦਾ ਜੂਸ ਕਹਿੰਦੇ 5 ਲੱਖ ਦਾ ਇਹਦੇ ਤੋਂ ਪਰਚੇਸ ਕੀਤਾ ਸਰਪਗੰਦਾ ਦਾ ਜੂਸ ਵੀ ਇਹਦੇ ਤੋਂ ਪਰਚੇਸ ਕੀਤਾ ਮਤਲਬ ਲੱਖਾਂ ਰੁਪਈਆਂ ਦੇ ਜੂਸ ਹੀ ਪ੍ਰਕਿਊਰ ਕਰ ਲਏ ਤੇ ਤੁਸੀਂ ਕਹੋਗੇ ਆਬਜੈਕਸ਼ਨ ਕੀ ਹੈ ਤੁਹਾਨੂੰ ਆਬਜੈਕਸ਼ਨ ਇਹ ਹੈ ਕਿ ਇਹ ਕੰਪਨੀ ਇਜ਼ ਓਨਡ ਬਾਈ ਰੀਵਾ ਸੂਦ ਵਾਈਸ ਚਾਂਸਲਰ ਸਾਹਿਬ ਦੀ ਧਰਮ ਪਤਨੀ ਇਹ ਉਹਨਾਂ ਦੀ ਕੰਪਨੀ ਹੈ ਮਤਲਬ ਮਾਲ ਗੋਲਮਾਲ ਸਭ ਕੁਝ ਆਪਦੇ ਕੋਲ ਹੀ ਆ ਕਿ ਕਿੱਥੋਂ ਤੱਕ ਇਹ ਕੰਮ ਚੱਲਣਗੇ ਅੰਮ੍ਰਿਤ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਦਿਸ ਇਜ਼ ਜਸਟ ਦ ਟਿਪ ਆਫ ਦ ਆਈਸਬਰਗ ਯੂਨੀਵਰਸਿਟੀ ਦੇ ਵਿੱਚ ਤੁਸੀਂ 2 ਘੰਟੇ ਸਾਨੂੰ ਰਿਕਾਰਡ ਦੇ ਦਿਓ ਜੇ ਮੈਂ ਤੁਹਾਨੂੰ 1000 ਕਰੋੜ ਦਾ ਕਪਲਾਨਾ ਕੱਢ ਦਿਆਂ ਤਾਂ ਤੁਸੀਂ ਮੈਨੂੰ ਆਖੋ ਐਵਰੀ ਬ੍ਰਿਕ ਜੇ ਪਟੋਂਗੇ ਯੂਨੀਵਰਸਿਟੀ ਚ ਉੱਥੇ ਕਰਪਸ਼ਨ ਲਿਖੀ ਹੋਈ ਹੈ ਹਰ ਚੀਜ਼ ਨੂੰ ਕਾਨੂੰਨ ਨੂੰ ਚਿੱਕੇ ਟੰਗ ਕੇ ਮਨਮਰਜ਼ੀਆਂ ਨਾਲ ਚਲਾਇਆ ਜਾ ਰਿਹਾ ਜਿਹੜੀ ਜਾਂਚ ਕਰਨ ਏਜੰਸੀ ਆਉਂਦੀ ਹੈ ਟੀਮ ਆਉਂਦੀ ਹੈ ਉਹਨੂੰ ਰੋਕਿਆ ਜਾ ਰਿਹਾ ਮੈਂ ਇਹ ਇਸੇ ਕਰਕੇ ਤੁਹਾਡੇ ਰਾਂ ਹੀ ਦੱਸਣਾ ਚਾਹਣਾ ਹੈ ਕਿ ਅਸੀਂ ਹਾਈ ਕੋਰਟ ਵੀ ਮੂਵ ਕਰਾਂਗੇ ਜੇ ਜਾਂਚ ਨਾ ਇਹ ਪ੍ਰੋਪਰ ਹੋਈ ਵੀ ਵਿਲ ਡਿਮਾਂਡ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਬਾਏ ਐਨ ਇੰਡੀਪੈਂਡੈਂਟ ਏਜੰਸੀ ਬਿਕਾਜ਼ ਪੰਜਾਬ ਸਰਕਾਰ ਦੀਆਂ ਏਜੰਸੀਜ਼ ਨੂੰ ਇਨਫਲੂਐਂਸ ਕਰ ਰਹੇ ਹੈ ਪ੍ਰੈਸ਼ਰਾਈਜ਼ ਕਰ ਰਹੇ ਹੈ ਕਵਰਜਨ ਟੈਕਟਿਕਸ ਵਰਤ ਰਹੇ ਹੈ ਦਬਾ ਰਹੇ ਹੈ ਧਮਕਾ ਰਹੇ ਹੈ ਕੀ ਜਾਂਚ ਨਹੀਂ ਹੋਣੀ ਚਾਹੀਦੀ ਅਸੀਂ ਹਾਈ ਕੋਰਟ ਜਾਵਾਂਗੇ ਮੈਂ ਦੱਸ ਦਿਆਂ ਤੁਹਡੇ ਰਾਈ ਹਾਈ ਕੋਰਟ ਜਾਵਾਂਗੇ ਮੇਰੇ ਕੋਲੇ ਪਪਲੰਦਾ ਕਾਗਜਾਂ ਦਾ ਮਾੜੇ ਵਕੀਲ ਦੀ ਤੇ ਕੋਰਟ ਦੇ ਜਿਹੜੇ ਮਾੜੇ ਵਕੀਲ ਦੇ ਦਫਤਰ ਚ ਜਿੰਨੇ ਕਾਗਜ ਹੁੰਦੇ ਮੈਂ ਇਕੱਲੇ ਯੂਨੀਵਰਸਿਟੀ ਤੇ ਰੱਖੀ ਬੈਠਾ ਮੈਂ ਲੈ ਕੇ ਜਾਊਂਗਾ ਹਾਈ ਕੋਰਟ ਦੇ ਵਿੱਚ ਇਹ ਸਦਾਰੇ ਦੀ ਲੁੱਟ ਨਹੀਂ ਹੋਣ ਦੇਵਾਂਗੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਇਹ ਬੜੀ ਵੱਡੀ ਦੇਨ ਬਾਦਲ ਸਾਹਿਬ ਨੇ ਸਾਡੇ ਇਲਾਕੇ ਨੂੰ ਦਿੱਤੀ ਸੀ ਤੇ ਅਸੀਂ ਖਤਮ ਕਰ ਲਈਏ ਪਰੀਤਕੋਟ ਦਾ ਸਭ ਤੋਂ ਵੱਡਾ ਆਧਾਰਾ ਜਾਣ ਦੇ ਦਿੱਗੇ ਕਈ ਜਾਣਿਆਂ ਦਾ ਹੋਰ ਹੈ ਮੈਂ ਹਜੇ ਚੁੱਪ ਬੈਠਾ ਮੈਨੂੰ ਮਤਲਬ ਰਿਕਾਰਡ ਮੈਂ ਹੋਰ ਵੀ ਇਕੱਠਾ ਕਰ ਰਹੇ ਹਾਂ ਸੋ ਕਿਰਪਾ ਕਰਕੇ ਬੇਨਤੀ ਕਰਦਾ ਕਿ ਜਾਂਚ ਨੂੰ ਸਬਮਿਟ ਕਰੋ ਆਪਦੇ ਆਪ ਨੂੰ ਰਿਕਾਰਡ ਸਾਰਾ ਹਵਾਲੇ ਕਰੋ ਜਾਂਚ ਏਜੰਸੀਆਂ ਦੇ ਸੀਸੀਟੀਵੀ ਦੇ ਕੈਮਰੇ ਦੀ ਫੁਟੇਜ ਵੀ ਪ੍ਰੀਜ਼ਰਵ ਕਰੋ